Tiwana Radio ਦੇ ਸਤਿਕਾਰਯੋਗ ਸਰੋਤਿਓ, ਦੋ ਰਿਪੋਰਟ ਪੇਸ਼ ਕਰਾਂਗੇ। ਇੱਕ ਤਾਂ ਪ੍ਰਵਾਸ ਬਾਰੇ ਹੈ ਕਿ ਕਿਵੇਂ ਲੋਕੀ ਵਿਦੇਸ਼ਾਂ ਨੂੰ ਜਾ ਰਹੇ ਨੇ ਤੇ ਪਿੱਛੋਂ ਬਜ਼ੁਰਗਾਂ ਦਾ ਕੀ ਹਾਲ ਹੈ। ਇਸ ਸੰਬੰਧੀ ਬਹੁਤ ਅੱਛੀ ਪਹਿਲ ਕੀਤੀ ਹੈ ਇੱਕ ਸੂਬੇ ਨੇ ਕਿ ਉਹਨਾਂ ਪਿੱਛੇ ਰਹਿ ਗਏ ਇਕੱਲੇ ਬਜ਼ੁਰਗਾਂ ਦਾ ਇਕਲਾਪਾ ਸੋਹਣਾ ਕਿਵੇਂ ਬਣਾਇਆ ਜਾਵੇ। ਦੂਸਰੀ ਰਿਪੋਰਟ ਹੈ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਅਰਬਪਤੀ ਵੱਧ ਰਹੇ ਨੇ, ਅਮੀਰ ਹੋਰ ਅਮੀਰ ਹੋ ਰਿਹਾ ਤੇ ਗਰੀਬ ਹੋਰ ਗਰੀਬ ਹੋ ਰਿਹਾ। ਇਹਦੀ ਜਿਹੜੀ ਸਥਿਤੀ ਹੈ ਉਹ ਬੜੀ ਅਜੀਬ ਹੈ, ਕਿਉਂਕਿ ਠੀਕ ਹੈ ਬਿਜ਼ਨਸ ਕਰਨ ਵਾਲੇ ਜਿਹੜੇ ਲੋਕ ਨੇ, ਬਿਜ਼ਨਸਮੈਨ ਨੇ, ਇਹਨਾਂ ਦੀ ਆਮਦਨ ਵੱਧਦੀ ਹੈ, ਪਰ ਦੁਨੀਆ 'ਚ ਬਿਜ਼ਨਸਮੈਨ ਦੀ ਆਮਦਨ ਇੰਨੀ ਨਹੀਂ ਵੱਧਦੀ ਜਿੰਨੀ ਭਾਰਤ 'ਚ ਵੱਧਦੀ ਹੈ। ਇਸ ਦੇ ਵਿੱਚ ਤੁਸੀਂ ਵੇਖੋ ਕਿ ਭਾਰਤ ਵਿੱਚ ਅਰਬਪਤੀਆਂ ਦੀ ਤਾਦਾਦ ਬੇਤਹਾਸ਼ਾ ਵੱਧ ਰਹੀ ਹੈ। ਦੁਨੀਆ ਦੇ ਵਿੱਚ ਅਰਬਪਤੀਆਂ ਦੀ ਜਾਇਦਾਦ ਦਸ ਸਾਲ ਦੇ ਵਿੱਚ ਇੱਕ ਸੌ ਇੱਕੀ ਫੀਸਦੀ ਵਧੀ ਹੈ, ਪਰ ਭਾਰਤ ਦੇ ਵਿੱਚ ਦਸ ਸਾਲਾਂ ਦੇ ਵਿੱਚ ਅਰਬਪਤੀਆਂ ਦੀ ਜਾਇਦਾਦ ਇਸ ਤੋਂ ਦੁੱਗਣੀ ਦੋ ਸੌ ਤਰੇਹਠ ਫੀਸਦੀ ਵਧੀ ਹੈ। ਹਿਸਾਬ ਲਾ ਲਓ, ਯਾਨੀ ਬਾਹਰ ਦੀਆਂ ਸਰਕਾਰਾਂ ਆਪਣੇ ਬਿਜ਼ਨਸਮੈਨ ਨੂੰ ਬੇਤਹਾਸ਼ਾ ਅਮੀਰ ਨਹੀਂ ਹੋਣ ਦਿੰਦੀਆਂ, ਪਰ ਭਾਰਤ ਦੀ ਸਰਕਾਰਾਂ ਨੇ ਆਪਣੇ ਅਮੀਰ ਬਿਜ਼ਨਸਮੈਨ ਨੂੰ ਦੁੱਗਣਾ ਅਮੀਰ ਕਰ ਦਿੱਤਾ। ਇੱਕ ਸੌ ਪਚਾਸੀ ਅਰਬਪਤੀਆਂ ਦੀ ਜਾਇਦਾਦ ਦੇ ਮਾਮਲੇ ਦੇ ਵਿੱਚ ਭਾਰਤ ਤੀਜੇ ਸਥਾਨ 'ਤੇ ਹੈ। ਭਾਰਤ ਵਿੱਚ ਇੱਕ ਸੌ ਦੋ ਅਰਬਪਤੀ ਵਧੇ ਨੇ, ਲੇਕਿਨ ਚੀਨ ਦੇ ਵਿੱਚ ਸਿਰਫ ਪੰਜ ਵਧੇ ਨੇ ਇਸ ਵਕਫੇ ਦੇ ਦੌਰਾਨ, ਦਸ ਸਾਲ ਦੇ ਦੌਰਾਨ। ਇਹ ਰਿਪੋਰਟ ਦੱਸਦੀ ਹੈ ਕਿ ਭਾਰਤ ਵਿੱਚ ਅਰਬਪਤੀਆਂ ਦੀ ਜਾਇਦਾਦ ਦਸ ਸਾਲ ਦੇ ਵਿੱਚ ਤਿੰਨ ਗੁਣਾ ਹੋ ਗਈ ਹੈ। ਹਾਲ ਹੀ ਦੇ ਵਰਸ਼ਾਂ ਦੇ ਵਿੱਚ, ਹਾਲ ਹੀ ਦੇ ਸਾਲਾਂ ਦੇ ਵਿੱਚ ਚੀਨ ਤੋਂ ਉੱਭਰੀਆਂ ਆਰਥਿਕ ਚੁਣੌਤੀਆਂ ਦਾ ਅਸਰ ਉੱਥੋਂ ਦੇ ਚੀਨ ਦੇ ਅਮੀਰਾਂ 'ਤੇ ਤਾਂ ਪਿਆ। ਯੂ ਬੀ ਐਸ ਦੀ ਰਿਪੋਰਟ ਦੇ ਮੁਤਾਬਕ ਸਾਲ ਵੀਹ ਸੌ ਪੰਦਰਾਂ ਤੋਂ ਲੈ ਕੇ ਵੀਹ ਸੌ ਵੀਹ ਦੇ ਦਰਮਿਆਨ ਚੀਨ ਦੇ ਅਰਬਪਤੀਆਂ ਦੀ ਜਾਇਦਾਦ ਸਾਲਾਨਾ ਵੀਹ ਫੀਸਦੀ ਤੋਂ ਜ਼ਿਆਦਾ ਵਧੀ ਹੈ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਜਾਇਦਾਦ ਹਰ ਸਾਲ ਪੰਜ ਫੀਸਦੀ ਘਟਦੀ ਗਈ। ਦੂਜੀ ਤਰਫ ਸਾਲ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਉੱਤਰੀ ਅਮਰੀਕਾ ਦੇ ਅਰਬਪਤੀਆਂ ਦੀ ਜਾਇਦਾਦ ਅਠਵੰਜਾ ਫੀਸਦੀ ਵਧੀ ਹੈ ਤੇ ਪੱਛਮੀ ਯੂਰਪ ਦੇ ਅਰਬਪਤੀਆਂ ਦੀ ਜਾਇਦਾਦ ਉਨੱਤੀ ਫੀਸਦੀ ਵਧੀ ਹੈ। ਦੁਨੀਆ ਦੇ ਟੈਕਨੀਕਲ ਸੈਕਟਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਅਮੀਰ ਨੇ, ਬਿਲੀਅਨਰਜ਼ ਨੇ, ਉਹ ਨਿਕਲ ਰਹੇ ਨੇ। ਪਿਛਲੇ ਦਸ ਸਾਲਾਂ ਦੇ ਵਿੱਚ ਇਹਨਾਂ ਦੀ ਜਾਇਦਾਦ ਸੰਤਾਲੀ ਸਤਾਹਠ ਹਜ਼ਾਰ ਕਰੋੜ ਰੁਪਏ ਤੋਂ ਤਿੰਨ ਗੁਣਾ ਵੱਧ ਕੇ ਦੋ ਸੌ ਤਿੰਨ ਲੱਖ ਕਰੋੜ ਹੋ ਗਈ ਹੈ। ਦੂਸਰੇ ਪਾਸੇ ਇੰਡਸਟਰੀਅਲ ਬਿਲੀਅਨਰਜ਼ ਨੇ ਜਿਹੜੇ, ਉਹ ਦੂਜੇ ਨੰਬਰ 'ਤੇ ਆ ਰਹੇ ਨੇ। ਉਹਨਾਂ ਦੀ ਜਾਇਦਾਦ ਪੰਤਾਲੀ ਹਜ਼ਾਰ ਕਰੋੜ ਤੋਂ ਵੱਧ ਕੇ ਇੱਕ ਸੌ ਦਸ ਲੱਖ ਕਰੋੜ ਹੋ ਗਈ ਹੈ। ਭਾਰਤ ਵਿੱਚ ਦਸ ਸਾਲਾਂ ਦੇ ਵਿੱਚ ਅਰਬਪਤੀਆਂ ਦੀ ਜਾਇਦਾਦ ਤਿੰਨ ਗੁਣਾ ਵੱਧ ਗਈ ਹੈ, ਇਹ ਵੱਧ ਕੇ ਸਤੱਤਰ ਲੱਖ ਕਰੋੜ ਹੋ ਗਈ ਹੈ। ਦਸ ਸਾਲ ਦੇ ਵਿੱਚ ਭਾਰਤ ਦੇ ਜਿਹੜੇ ਅਰਬਪਤੀ ਨੇ, ਇਹਨਾਂ ਦੀ ਸੰਖਿਆ ਤਰਾਸੀ ਤੋਂ ਇੱਕ ਸੌ ਤਰਤਾਲੀ ਫੀਸਦੀ ਵੱਧ ਕੇ ਇੱਕ ਸੌ ਪਚਾਸੀ ਹੋ ਗਈ। ਯਾਨੀ ਦਸ ਸਾਲ ਪਹਿਲਾਂ ਇੰਡੀਆ 'ਚ ਸਿਰਫ ਤਰਾਸੀ ਬੰਦੇ ਅਰਬਪਤੀ ਸੀ, ਪਰ ਦਸ ਸਾਲਾਂ 'ਚ ਇਹਨਾਂ 'ਚ ਇੱਕ ਸੌ ਤੇਈ ਫੀਸਦੀ ਵਾਧਾ ਹੋ ਗਿਆ, ਯਾਨੀ ਕਿ ਤਰਾਸੀ ਤੋਂ ਇੱਕ ਸੌ ਪਚਾਸੀ ਅਰਬਪਤੀ ਭਾਰਤ 'ਚ ਪੈਦਾ ਹੋ ਗਏ ਨੇ। ਤੁਸੀਂ ਹਿਸਾਬ ਲਾ ਲਓ।
ਤਰਾਸੀ ਤੋਂ ਇੱਕ ਸੌ ਪਚਾਸੀ, ਯਾਨੀ ਕਿ ਸੌ ਅਰਬਪਤੀ ਦਸ ਸਾਲਾਂ 'ਚ ਵੱਧ ਗਿਆ, ਯਾਨੀ ਕਿ ਹਰ ਸਾਲ ਦਸ ਨਵੇਂ ਅਰਬਪਤੀ ਇੰਡੀਆ 'ਚ ਪੈਦਾ ਹੋ ਗਏ। ਇਹਦੇ 'ਚ ਇਹ ਨਹੀਂ ਕਿ ਭਾਰਤ ਅਮੀਰ ਹੋ ਗਿਆ, ਇਹਦੇ 'ਚ ਇਹ ਹੈ ਕਿ ਭਾਰਤ ਦੇ ਆਮ ਲੋਕਾਂ ਦੀ ਆਮਦਨ ਇਹਨਾਂ ਅਮੀਰਾਂ ਦੇ ਬੋਝਿਆਂ 'ਚ ਪੈ ਗਈ ਹੈ। ਹੁਣ ਆਹ ਅਡਾਨੀ ਡੱਡੂ ਨੱਕੇ ਜਿਹਨੂੰ ਕੌਣ ਜਾਣਦਾ ਸੀ? ਜਦੋਂ ਦੇ ਮੋਦੀ ਸਾਹਿਬ ਆਏ ਇਹ ਦੁਨੀਆ ਦੇ ਅਮੀਰਾਂ 'ਚ ਸ਼ਾਮਲ ਹੋ ਗਿਆ। ਲੇਕਿਨ ਇਹਨਾਂ ਭਾਰਤੀ ਅਰਬਪਤੀਆਂ ਦੀ ਜਿਹੜੇ ਇੱਕ ਸੌ ਪਚਾਸੀ ਅਰਬਪਤੀ ਨੇ, ਇਹਨਾਂ ਦੀ ਜਾਇਦਾਦ ਦੋ ਸੌ ਤਰੇਹਠ ਫੀਸਦੀ ਵੱਧ ਕੇ, ਮਤਲਬ ਇਹਨਾਂ ਦੀ ਜਾਇਦਾਦ ਦਸ ਸਾਲਾਂ 'ਚ ਦੋ ਸੌ ਤਰੇਹਠ ਫੀਸਦੀ ਵਧੀ ਹੈ, ਸੱਤਰ ਲੱਖ ਕਰੋੜ ਹੋ ਗਈ ਹੈ। ਅਰਬਪਤੀਆਂ ਦੀ ਜਾਇਦਾਦ ਦੇ ਮਾਮਲੇ ਦੇ ਵਿੱਚ ਭਾਰਤ ਦੁਨੀਆ ਤੋਂ ਤੀਸਰੇ ਸਥਾਨ ਤੇ ਹੈ। ਸਿਰਫ ਅਮਰੀਕਾ ਤੇ ਚੀਨ ਹੀ ਇਸ ਤੋਂ ਅੱਗੇ ਨੇ, ਯਾਨੀ ਜਿੰਨੇ ਉੱਥੇ ਅਮੀਰ ਲੋਕ ਨੇ ਅਮਰੀਕਾ ਤੇ ਚੀਨ ਦੇ ਵਿੱਚ, ਪਹਿਲੇ ਨੰਬਰ ਤੇ ਅਮਰੀਕਾ ਦੇ ਲੋਕ ਅਮੀਰ ਨੇ ਅਰਬਪਤੀ, ਦੂਸਰੇ ਨੰਬਰ ਤੇ ਚੀਨ ਦੇ ਨੇ, ਤੀਜੇ ਨੰਬਰ ਤੇ ਇੱਕ ਸੌ ਪਚਾਸੀ ਅਰਬਪਤੀ ਇੰਡੀਆ 'ਚ ਨੇ। ਜਿਹੜਾ ਹੁਣ ਮੋਦੀ ਕਹਿੰਦਾ ਮੈਂ ਨਾ ਖਾਊਂਗਾ ਨਾ ਖਾਣੇ ਦੂੰਗਾ, ਇਹ ਕਿੱਥੋਂ ਖਾ ਗਏ ਨੇ? ਇਸ ਮੋਦੀ ਸਾਹਿਬ ਦੇ ਦਸ ਸਾਲਾਂ ਦੇ ਦੌਰਾਨ ਸੌ ਅਰਬਪਤੀ ਇੰਡੀਆ 'ਚ ਵੱਧ ਗਏ ਨੇ। ਇਹਨਾਂ ਨੂੰ ਇਹੀ ਕਿਹਾ ਗਿਆ ਕਿ ਲੁੱਟੋ ਤੇ ਹਿੱਸਾ ਦਿਓ। ਹੁਣ ਜਿਹੜੇ ਬੀਜੇਪੀ ਦੇ ਭਗਤ ਨੇ, ਮੈਂ ਉਹਨਾਂ ਹਰਾਮਜ਼ਾਦਿਆਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਪਰੌਂਠਾ ਐਂਡ ਕੰਪਨੀ ਨੂੰ, ਕਿ ਮੈਨੂੰ ਦੱਸ ਦਿਓ, ਜਾਂ ਜਿਹੜੇ ਚਲੋ ਚੈਨਲ ਤੋਂ ਬਲੌਕ ਕੀਤੇ ਹੋਏ ਨੇ, ਕਿ ਉਹਨਾਂ ਦੇ ਭਾਈ ਭਤੀਜੇ ਭੈਣ ਭਰਾ ਵੀ ਇੰਡੀਆ 'ਚ ਰਹਿੰਦੇ ਨੇ, ਮੈਨੂੰ ਅੰਕੜਾ ਭੇਜ ਦਿਓ ਜਾਂ ਸੋਚੋ ਕਿ ਉਹਨਾਂ ਦੀ ਜਾਇਦਾਦ ਕਿੰਨੀ ਕੁ ਵੱਧ ਗਈ ਹੈ। ਕਿਸੇ ਦੀ ਵੀ ਨਹੀਂ ਵਧੀ। ਕਿਸਾਨ ਸੰਕਟ 'ਚ ਹੈ, ਇਹ ਮੈਂ ਨਹੀਂ ਕਹਿੰਦਾ, ਇਹ ਅੰਮ੍ਰਿ- ਨਿਤਿਨ ਗਡਕਰੀ ਕਹਿੰਦਾ ਅੰਮ੍ਰਿਤਸਰ ਦੇ ਵਿੱਚ, ਕੱਲ੍ਹ ਦੇ ਬਿਆਨ ਪੜ੍ਹ ਲਓ। ਜੇ ਤੁਸੀਂ ਮੰਨਦੇ ਹੋ ਕਿਸਾਨ ਸੰਕਟ 'ਚ ਹੈ, ਤੁਸੀਂ ਕਹਿੰਦੇ ਸੀ ਕਿ ਸਾਡੀ ਕੋਸ਼ਿਸ਼ ਰਹੇਗੀ ਕਿ ਵੀਹ ਸੌ ਬਾਈ ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜੇ, ਹੋਈ ਕਿੱਥੇ ਆ? ਖੈਰ, ਇਸ ਦੌਰਾਨ ਜਾਣੀ ਕਿ ਦੁਨੀਆ ਭਰ ਦੇ ਸਭ ਤੋਂ ਤੀਸਰੇ ਨੰਬਰ ਤੇ ਅਮੀਰ ਭਾਰਤ 'ਚ ਨੇ, ਸੌ ਬੰਦਾ ਅਰਬਪਤੀ ਬਣ ਗਿਆ ਮੋਦੀ ਸਾਹਿਬ ਦੀ ਕਿਰਪਾ ਦੇ ਨਾਲ। ਭਾਰਤ ਦੇ ਵਿੱਚ ਨਿਫਟੀ ਦੇ ਵਿੱਚ ਪੰਜ ਸੌ, ਨਿਫਟੀ ਪੰਜ ਸੌ ਤੋਂ ਦੋ ਸੌ ਉਣੰਜਾ ਫੀਸਦੀ ਉਛਾਲ ਤੇ ਅਸਰ ਹੈ। ਭਾਰਤ ਦੇ ਵਿੱਚ ਇਹ ਜਿਹੜੇ ਧਨਾਢ ਤਬਕਾ ਹੈ, ਇਸ ਦੀ ਜਾਇਦਾਦ ਦੇ ਵਿੱਚ ਉਛਾਲ ਫੈਮਿਲੀ ਬਿਜ਼ਨਸ ਨੇ ਭੂਮਿਕਾ ਨਿਭਾਈ ਹੈ। ਵੀਹ ਸੌ ਸਤਾਰਾਂ ਦੇ ਵਿੱਚ ਆਈ ਕ੍ਰੈਡਿਟ ਸੂਇਸ ਦੀ ਰਿਪੋਰਟ ਦੇ ਮੁਤਾਬਕ ਕਿਹਾ ਗਿਆ ਕਿ ਦੇਸ਼ ਦੇ ਵਿੱਚ ਇੱਕ ਸੌ ਅੱਠ family owned business stock exchange limited ਹੈ ਪਰਿਵਾਰਾਂ ਦੀ, ਧਨਾਢਾਂ ਦੀ। ਇੱਕ ਦਸੰਬਰ ਵੀਹ ਸੌ ਪੰਦਰਾਂ ਦੇ ਵਿੱਚ ਨਿਫਟੀ ਪੰਜ ਸੌ ਇੰਡੈਕਸ ਤੋਂ ਦੋ ਸੌ ਉਣੰਜਾ ਫੀਸਦੀ ਵੱਧ ਚੁੱਕਾ ਹੈ ਤੇ ਅਰਬਪਤੀ ਪਰਿਵਾਰ ਇਸੇ ਅਨੁਪਾਤ ਨਾਲ ਵਧੇ ਨੇ। ਇਸ ਮੁਤੱਲਕ ਜੇ ਤੁਸੀਂ ਵੇਖੋ ਕਿ ਇੰਡੀਆ ਦੇ ਵਿੱਚ ਦਸ ਸਾਲਾਂ ਦੇ ਵਿੱਚ ਇਹਨਾਂ ਅਰਬਪਤੀਆਂ ਦੀ ਜਾਇਦਾਦ ਤਿੰਨ ਗੁਣਾ ਹੋ ਗਈ ਹੈ, ਯਾਨੀ ਕਿ ਦਸ ਸਾਲ ਪਹਿਲਾਂ ਇੰਡੀਆ 'ਚ ਤਰਾਸੀ ਲੋਕ ਅਰਬਪਤੀ ਸੀ, ਹੁਣ ਇੰਡੀਆ 'ਚ ਇੱਕ ਸੌ ਪਚਾਸੀ ਲੋਕ ਅਰਬਪਤੀ ਨੇ, ਯਾਨੀ ਇੱਕ ਸੌ ਦੋ ਅਰਬਪਤੀ ਦਸ ਸਾਲਾਂ 'ਚ ਵੱਧ ਗਏ ਨੇ। ਪਰ ਦੂਸਰੇ ਪਾਸੇ ਚੀਨ ਦੇ ਵਿੱਚ ਪੰਜ ਸਾਲਾਂ 'ਚ ਅਰਬਪਤੀਆਂ ਦੀ ਜਾਇਦਾਦ ਸੋਲਾਂ ਫੀਸਦੀ ਘਟ ਕੇ ਇੱਕ ਸੌ ਬਵੰਜਾ ਕਰੋੜ ਹੋ ਗਈ ਹੈ। ਸਾਲ ਵੀਹ ਸੌ ਪੰਦਰਾਂ ਤੋਂ ਲੈ ਕੇ ਵੀਹ ਸੌ ਵੀਹ ਤੱਕ ਚੀਨ ਦੇ ਵਿੱਚ ਅਰਬਪਤੀ ਲੋਕਾਂ ਦੀ ਜਾਇਦਾਦ ਇੱਕ ਸੌ ਸੈਂਤੀ ਫੀਸਦੀ ਵੱਧ ਕੇ ਇੱਕ ਸੌ ਅਠੱਤਰ ਕਰੋੜ ਹੋ ਗਈ ਸੀ। ਤਦ ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਜਾਇਦਾਦ ਸੋਲਾਂ ਫੀਸਦੀ ਘਟ ਕੇ ਯਾਨੀ ਇੱਕ ਸੌ ਅਠੱਤਰ ਲੱਖ ਕਰੋੜ ਤੋਂ ਘਟ ਕੇ ਇੱਕ ਸੌ ਬਵੰਜਾ ਕਰੋੜ ਤੇ ਆ ਗਈ, ਯਾਨੀ ਕਿ ਉਹ ਅਮੀਰ ਗਰੀਬ ਹੋ ਗਏ ਨੇ ਚੀਨ ਦੇ ਵਿੱਚ ਪੰਦਰਾਂ ਤੋਂ ਲੈ ਕੇ ਚੌਵੀ ਤੱਕ। ਪਰ ਸਾਡੇ ਚੌਦਾਂ ਤੋਂ ਲੈ ਕੇ ਚੌਵੀ ਤੱਕ ਦੋ ਸੌ ਤਰੇਹਠ ਫੀਸਦੀ ਇਹਨਾਂ ਦੀ ਜਾਇਦਾਦ ਵਧੀ ਹੈ, ਜਾਣੀ ਕਿ ਇੱਕ ਸੌ ਦੋ ਹੋਰ ਅਰਬਪਤੀ ਪੈਦਾ ਹੋ ਗਏ ਨੇ। ਇਹ ਨਹੀਂ ਕਿ ਇੰਡੀਆ ਕੋਈ ਤਰੱਕੀ ਕਰ ਗਿਆ, ਇੰਡੀਆ ਦੀ ਤਰੱਕੀ ਤਾਂ ਤੁਸੀਂ ਵੇਖ ਹੀ ਰਹੇ ਹੋ ਲੋਕਾਂ ਦਾ। ਵਰਲਡ ਹੰਗਰ ਇੰਡੈਕਸ ਦੇ ਵਿੱਚ ਭੁੱਖਮਰੀ ਦੇ ਵਿੱਚ ਸਾਡੇ ਹਾਲਾਤ ਮਾੜੇ ਨੇ। ਮੋਦੀ ਸਾਹਿਬ ਖੁਦ ਮੰਨਦੇ ਨੇ ਕਿ ਅੱਸੀ ਕਰੋੜ ਲੋਕ ਸਰਕਾਰੀ ਆਟਾ ਦਾਲ ਤੇ ਨਿਰਭਰ ਕਰਦੇ ਨੇ। ਹਰ ਹਰ ਮੋਦੀ ਤਾਂ ਕਿਹਾ ਜਾ ਰਿਹਾ, ਪਰ ਹਰ ਹਰ ਦੀ ਦਾਲ ਹੈ ਨਹੀਂ ਲੋਕਾਂ ਦੀ ਪਹੁੰਚ ਦੇ ਵਿੱਚ। ਇਸ ਦੌਰਾਨ ਚੀਨ ਦੇ ਵਿੱਚ ਅਰਬਪਤੀਆਂ ਦੀ ਸੰਖਿਆ ਸਥਿਰ ਹੈ, ਵਧੀ ਨਹੀਂ। ਸਾਲ ਵੀਹ ਸੌ ਵੀਹ ਦੇ ਵਿੱਚ ਉੱਥੇ ਚਾਰ ਸੌ ਛਿਆਨਵੇਂ ਅਰਬਪਤੀ ਸੀ, ਹੁਣ ਉੱਥੇ ਵੀਹ ਸੌ ਚੌਵੀ ਦੇ ਵਿੱਚ ਪੰਜ ਸੌ ਇੱਕ ਅਰਬਪਤੀ ਨੇ, ਜਾਣੀ ਸਿਰਫ ਚਾਰ ਸਾਲਾਂ 'ਚ ਉੱਥੇ ਪੰਜ ਅਰਬਪਤੀ ਵਧੇ ਨੇ ਤੇ ਸਾਡੇ ਦਸ ਸਾਲਾਂ 'ਚ ਇੱਕ ਸੌ ਦੋ ਅਰਬਪਤੀ ਵਧੇ ਨੇ। ਤੇ ਇਸ ਦੌਰਾਨ ਖਾਸ ਗੱਲ ਇਹ ਹੈ ਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਚੀਨ ਅਰਬਪਤੀਆਂ ਦੀ ਲਿਸਟ ਦੇ ਵਿੱਚ ਜਿਹੜੇ ਲੋਕ ਜੁੜੇ ਨੇ ਉਹ ਹੀ ਬਾਹਰ ਹੋਏ ਨੇ। ਹੋਰ ਦੇਸ਼ਾਂ ਦੇ ਉਲਟ ਚੀਨ ਦੇ ਵਿੱਚ ਇੱਕ ਤਿਹਾਈ ਅਰਬਪਤੀਆਂ ਦੀ ਜਾਇਦਾਦ ਇੱਕ ਅਰਬ ਡਾਲਰ ਤੋਂ ਕੁਝ ਜ਼ਿਆਦਾ। ਇਸ ਦਾ ਮਤਲਬ ਹੈ ਕਿ ਚੀਨ ਦੇ ਸ਼ੇਅਰ ਬਾਜ਼ਾਰ ਦੇ ਵਿੱਚ ਛੋਟੀ ਗਿਰਾਵਟ ਨੇ ਇਹਨਾਂ ਨੂੰ ਬਾਹਰ ਕਰ ਦਿੱਤਾ ਹੈ। ਇਸ ਸੰਬੰਧੀ ਅਮਰੀਕਾ ਦੀ ਵੀ ਸਥਿਤੀ ਵੇਖੀਏ, ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਪੰਜ ਸੌ ਸੋਲਾਂ ਲੱਖ ਕਰੋੜ ਇਹਨਾਂ ਅਰਬਪਤੀਆਂ ਦੀ ਜਾਇਦਾਦ ਵਧੀ ਹੈ, ਪਰ ਉਹਨਾਂ ਦੀ ਜਾਇਦਾਦ ਵੀ ਅਠਵੰਜਾ ਫੀਸਦੀ ਵਧੀ ਹੈ ਤੇ ਸਾਡੇ ਵਾਲਿਆਂ ਦੀ ਪਤਾ ਕਿੰਨੀ ਵਧੀ ਹੈ? ਦੋ ਸੌ ਇੱਕ ਸੌ ਤੇਈ ਫੀਸਦੀ। ਸਾਡੇ ਅਮੀਰਾਂ ਦੀ ਜਾਇਦਾਦ ਇੱਕ ਸੌ ਤੇਈ ਫੀਸਦੀ ਵਧੀ ਹੈ ਨਾ ਗਿਣਤੀ ਤੇ, ਪਰ ਇਹਨਾਂ ਦੀ ਜਾਇਦਾਦ ਦੋ ਸੌ ਤਰੇਹਠ ਫੀਸਦੀ ਵਧੀ ਹੈ। ਅਮਰੀਕਾ ਦੇ ਅਮੀਰਾਂ ਦੀ ਜਾਇਦਾਦ ਜਿਹੜੀ ਆ ਉਹ ਇੱਕ ਸੌ ਸੈਂਤੀ ਫੀਸਦੀ ਵਧੀ ਹੈ। ਸਾਲ ਵੀਹ ਸੌ ਪੰਦਰਾਂ ਤੋਂ ਲੈ ਸੌਰੀ ਸਾਲ ਸੌਰੀ ਇਹਨਾਂ ਦੀ ਜਾਇਦਾਦ ਅਮਰੀਕਾ ਵਾਲਿਆਂ ਦੀ ਅਠਵੰਜਾ ਫੀਸਦੀ ਵਧੀ ਹੈ ਤੇ ਸਾਡੇ ਵਾਲਿਆਂ ਦੀ ਦੋ ਸੌ ਤਰੇਹਠ ਫੀਸਦੀ ਵਧੀ ਹੈ। ਅਮਰੀਕਾ ਦੇ ਵਿੱਚ ਪੰਜ ਸਾਲਾਂ ਦੇ ਵਿੱਚ ਅਰਬਪਤੀਆਂ ਦੀ ਜਾਇਦਾਦ ਅਠਵੰਜਾ ਫੀਸਦੀ ਵੱਧ ਕੇ ਪੰਜ ਸੌ ਸੋਲਾਂ ਲੱਖ ਕਰੋੜ ਹੋ ਗਈ ਹੈ, ਜਦੋਂ ਕਿ ਵੀਹ ਸੌ ਪੰਦਰਾਂ ਦੇ ਤੋਂ ਲੈ ਕੇ ਪੰਦਰਾਂ ਵੀਹ ਸੌ ਵੀਹ ਤੱਕ ਇਹ ਬਵੰਜਾ ਫੀਸਦੀ ਵੱਧ ਕੇ ਤਿੰਨ ਸੌ ਬਾਈ ਲੱਖ ਕਰੋੜ ਹੋਈ ਸੀ। ਸਾਲ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਟੈਕਨੋਲੋਜੀ ਖੇਤਰ ਦੇ ਵਿੱਚ ਅਰਬਪਤੀ ਸਭ ਤੋਂ ਜ਼ਿਆਦਾ ਨੇ।
ਇਸ ਦੌਰਾਨ ਯੂਰਪ ਦੇ ਵਿੱਚ ਅਮੀਰੀ ਵਧਣ ਦੀ ਰਫ਼ਤਾਰ ਘਟੀ ਹੈ, ਯਾਨੀ ਉੱਥੇ ਵੀ ਅਮੀਰ ਛੇਤੀ ਅਮੀਰ ਨਹੀਂ ਹੋ ਰਿਹਾ। ਯੂਰਪ ਦੀ ਸਥਿਤੀ ਭਾਰਤ, ਚੀਨ ਤੇ ਅਮਰੀਕਾ ਤੋਂ ਅਲੱਗ ਹੈ। ਸਾਲ ਵੀਹ ਸੌ ਪੰਦਰਾਂ ਤੋਂ ਵੀਹ ਸੌ ਵੀਹ ਤੱਕ ਪੱਛਮੀ ਯੂਰਪ ਦੇ ਵਿੱਚ ਅਰਬਪਤੀਆਂ ਦੀ ਜਾਇਦਾਦ ਚੁਤਾਲੀ ਫੀਸਦੀ ਵੱਧ ਕੇ ਇੱਕ ਸੌ ਅਠੱਤਰ ਲੱਖ ਕਰੋੜ ਹੋਈ ਹੈ, ਲੇਕਿਨ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਇਹਨਾਂ ਦੀ ਜਾਇਦਾਦ ਸਿਰਫ ਉਨੱਤੀ ਫੀਸਦੀ ਵੱਧ ਕੇ ਦੋ ਸੌ ਅਠਾਹਠ ਦੋ ਸੌ ਅਠਾਈ ਲੱਖ ਕਰੋੜ ਹੋਈ ਹੈ, ਜਿਹਦੇ ਵਿੱਚ ਟੈਕ ਬਿਲੀਅਨਰਸ, ਮੈਸਿੰਗ ਨਾਲ ਜੁੜੇ ਉਦਯੋਗਪਤੀ। ਤੀਹ ਫੀਸਦੀ ਅਜਿਹੇ ਵੀ ਨੇ ਜਿਨ੍ਹਾਂ ਦਾ ਕਹਿਣਾ ਕਿ ਪਰਿਵਾਰ ਦੀਆਂ ਉਮੀਦਾਂ ਤੇ ਖਰਾ ਉਤਰਨਾ ਮੁਸ਼ਕਲ ਹੈ। ਤੀਹ ਫੀਸਦੀ ਇਹਨਾਂ ਅਮੀਰਾਂ ਦਾ ਕਹਿਣਾ ਬਿਲੀਅਨਰਸ ਦਾ ਕਿ ਉਹਨਾਂ ਦੇ ਪਰਿਵਾਰ ਦੀ ਜਾਇਦਾਦ ਮੈਨੇਜਮੈਂਟ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। ਹਾਲਾਂਕਿ ਅਠੱਤੀ ਫੀਸਦੀ ਅਰਬਪਤੀਆਂ ਦਾ ਮੰਨਣਾ ਕਿ ਫੈਮਿਲੀ ਮੈਂਬਰਸ ਦੇ ਕੋਲ ਵੈਲਥ ਮੈਨੇਜ ਦੇ ਲਈ ਇਨੋਵੇਟਿਵ ਆਈਡੀਆ ਹੈ। ਤੇ ਇਸ ਸੰਬੰਧੀ ਸਰਕਾਰਾਂ ਦੀ ਸਹਿਮਤੀ ਦੇ ਨਾਲ ਇਹ ਕੁਛ ਹੋ ਰਿਹਾ, ਜਾਣੀ ਮੋਦੀ ਸਾਲ ਦੇ ਦਸ ਸਾਲਾਂ ਦੇ ਰਾਜ ਭਾਗ ਦੇ ਦੌਰਾਨ ਇੱਕ ਸੌ ਦੋ ਅਰਬਪਤੀ ਦੁਨੀਆ 'ਚ ਵਧੇ ਨੇ ਤੇ ਇਹਨਾਂ ਦੀ ਜਾਇਦਾਦ ਪੂਰੀ ਦੁਨੀਆ ਨਾਲੋਂ, ਅਮਰੀਕਾ ਤੇ ਚੀਨ ਨਾਲੋਂ ਵੀ ਜ਼ਿਆਦਾ ਦੋ ਸੌ ਤਰੇਹਠ ਫੀਸਦੀ ਵਧੀ ਹੈ। ਹਾਲਾਂਕਿ ਅਮਰੀਕਾ ਦੀ ਜਿਹੜੇ ਅਮੀਰ ਨੇ ਉਹਨਾਂ ਦੀ ਜਾਇਦਾਦ ਜਿਹੜੀ ਹੈ ਉਹ ਸਿਰਫ ਅਠਵੰਜਾ ਫੀਸਦੀ ਵਧੀ ਹੈ ਤੇ ਚੀਨ ਦੇ ਅਰਬਪਤੀਆਂ ਦੀ ਜਿਹੜੀ ਜਾਇਦਾਦ ਹੈ ਇੱਕ ਸੌ ਸੈਂਤੀ ਫੀਸਦੀ ਵਧੀ ਹੈ। ਦੁਨੀਆ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਅਰਬਪਤੀ ਅਮਰੀਕਾ 'ਚ ਨੇ, ਉਸ ਤੋਂ ਬਾਅਦ ਚੀਨ 'ਚ ਨੇ ਤੇ ਚੀਨ ਦੇ ਵਿੱਚ ਪੰਜ ਸੌ ਇੱਕ ਅਰਬਪਤੀ ਹੈ ਤੇ ਇੰਡੀਆ ਦੇ ਵਿੱਚ ਇੱਕ ਸੌ ਪਚਾਸੀ ਅਰਬਪਤੀ ਨੇ। ਸੋ ਇਹ ਹੈ ਰਿਪੋਰਟ, ਜਿਸ ਦੌਰਾਨ ਲਕਸ਼ਮੀ ਤਾਂ ਇਹਨਾਂ ਤੇ ਹੀ ਮਿਹਰਬਾਨ ਹੈ, ਪੂਜੀ ਭਾਵੇਂ ਕੋਈ ਤੁਸੀਂ ਵੀ ਜਾਓ। ਔਰ ਇਹ ਵੀ ਗੱਲ ਹੈ, ਮੈਂ ਦਾਅਵੇ ਨਾਲ ਕਹਿਣਾ, ਇਹ ਬਾਹਲਾ ਲਕਸ਼ਮੀ ਲਕਸ਼ਮੀ ਨੂੰ ਪੂਜਦੇ ਨਹੀਂ ਹੈ, ਸਿਰਫ ਦਿਖਾਵੇ ਦੇ ਤੌਰ ਤੇ ਪੂਜਦੇ ਆ, ਜਨਤਕ ਤੌਰ ਤੇ ਜਿਵੇਂ ਕਹਿੰਦੇ ਆ ਨਾ ਕਿ ਅਮੀਰ ਦਾ ਕੋਈ ਧਰਮ ਨਹੀਂ ਤੇ ਗਰੀਬ ਦੀ ਕੋਈ ਜਾਤ ਨਹੀਂ, ਉਹ ਸਥਿਤੀ ਹੁੰਦੀ ਹੈ। ਪਰ ਫਿਰ ਵੀ ਅਸੀਂ ਧਰਮ ਕਰਮ ਨੂੰ ਜਿਵੇਂ ਇਸ ਵਾਰੀ ਅਡਾਨੀ ਦੇ ਮੁੰਡੇ ਦਾ ਵਿਆਹ ਸੀ, ਜਿਵੇਂ ਉੱਥੇ ਦਿਖਾਇਆ ਗਿਆ, ਉਹ ਸਭ ਡਰਾਮੇ ਨੇ। ਉਧਰ ਇਸ ਦੇ ਚਲਦਿਆਂ ਲੋਕ ਆਪਣਾ ਘਰ ਘਾਟ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ। ਉਸ ਸਥਿਤੀ ਦੇ ਵਿੱਚ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ ਤੇ ਕੇਰਲ ਦੇ ਕੋਟਿਆਮ ਦੇ ਵਿੱਚ ਡੇਢ ਏਕੜ ਦੇ ਵਿੱਚ ਪੰਦਰਾਂ ਕਾਟੇਜ ਬਣਾਈਆਂ ਗਈਆਂ ਨੇ, ਛੋਟੇ ਛੋਟੇ ਘਰ ਬਣਾਏ ਗਏ ਨੇ ਤੇ ਸਾਂਝੀ ਰਸੋਈ ਵੀ, ਕਾਮਨ ਕਿਚਨ ਵੀ ਬਣਾਈ ਗਈ ਹੈ ਬਜ਼ੁਰਗਾਂ ਦਾ ਇਕੱਲਾਪਣ ਦੂਰ ਕਰਨ ਦੇ ਲਈ, ਕਿਉਂਕਿ ਇਹ ਪ੍ਰਵਾਸ ਸਿਰਫ ਪੰਜਾਬ 'ਚ ਹੀ ਨਹੀਂ, ਇਹ ਦੇਸ਼ ਦੇ ਦੂਸਰੇ ਹਿੱਸਿਆਂ 'ਚ ਵੀ ਹੈ। ਕੇਰਲਾ ਦੇ ਵਿੱਚ ਵੀ ਬਹੁਤ ਸਾਰੇ ਲੋਕ ਵਿਦੇਸ਼ੀ ਹੋ ਗਏ ਨੇ, ਐਨ ਆਰ ਆਈ ਹੋ ਗਏ ਨੇ। ਕੇਰਲਾ ਦੇ ਕੋਟਿਆਮ ਦੇ ਵਿੱਚ ਤੀਹ ਕਿਲੋਮੀਟਰ ਦੂਰ ਲਾਲਮ ਨਦੀ ਦੇ ਕੰਢੇ ਤੇ ਪੰਦਰਾਂ ਘਰ ਬਣੇ ਨੇ। ਸੱਤ ਸੌ ਚੁਹੱਤਰ ਵਰਗ ਫੁੱਟ ਦੇ ਵਿੱਚ ਬਣੇ ਇਹਨਾਂ ਦੋ ਦੋ ਕਮਰਿਆਂ ਦੇ ਘਰਾਂ ਦੇ ਵਿੱਚ ਕਿਚਨ ਵੀ ਨਹੀਂ ਹੈ। ਘਰ ਦੇ ਵਿੱਚ ਸਿਰਫ ਬਜ਼ੁਰਗ ਜੋੜਾ ਦਿਨ ਰਾਤ ਰਹਿੰਦਾ ਹੈ ਤੇ ਇਹ ਸਿਨਰਜੀ ਹੈ, ਜਿਸ ਦੇ ਵਿੱਚ ਕੇਰਲਾ ਦੇ ਪੰਦਰਾਂ ਬਜ਼ੁਰਗ ਜੋੜੇ ਰਹਿੰਦੇ ਨੇ। ਸਿਨਰਜੀ ਇਸ ਦੌਰਾਨ doctor, engineer, bank manager, teacher, professor, colonel ਆਦਿ ਅਹੁਦਿਆਂ 'ਤੇ ਰਹੇ ਇਹ ਬਜ਼ੁਰਗ ਨੇ, ਜਿਹੜੇ ਇਹਨਾਂ ਦੇ ਬੱਚੇ ਦੂਜੇ ਸ਼ਹਿਰਾਂ 'ਚ ਜਾਂ ਵਿਦੇਸ਼ਾਂ 'ਚ ਜਾ ਵਸੇ ਨੇ ਤੇ ਇਹ ਇਕੱਲੇ ਨੇ। ਇੱਥੇ ਸ਼ਾਂਤ ਵਾਤਾਵਰਨ ਦੇ ਵਿੱਚ ਇਹ ਨਵੀਂ ਜ਼ਿੰਦਗੀ ਸ਼ੁਰੂ ਕਰ ਰਹੇ ਨੇ। ਇਸ ਸੰਬੰਧੀ ਇਹ ਜਿਹੜਾ ਓਲਡ ਏਜ ਹੋਮ ਬਣਿਆ, ਸਿਨਰਜੀ ਜਿਸ ਨੂੰ ਕਿਹਾ ਗਿਆ, ਇਸ ਦੇ ਵਿੱਚ ਪਹਿਲਾ ਘਰ ਰਿਟਾਇਰਡ ਕਰਨਲ ਮੈਥਿਊ ਮੁਰਕਿਨ ਦਾ ਤੇ ਉਸ ਦੀ ਪਤਨੀ ਡਾਲੀ ਮੈਥਿਊ ਉਹਦੇ ਨਾਲ ਰਹਿੰਦੀ ਹੈ ਤੇ ਇਹ ਜਿਹੜੇ ਨੇ ਆਪਸ ਦੇ ਵਿੱਚ ਇਹਨਾਂ ਨੇ ਗੈਸਟ ਰੂਮ ਬਣਾਇਆ ਹੋਇਆ ਤੇ ਇਕੱਠੇ ਸਾਰੇ ਖਾਣਾ ਖਾਂਦੇ ਨੇ। ਦੋ ਨਵੰਬਰ ਨੂੰ ਇਸ ਦੀ ਸ਼ੁਰੂਆਤ ਹੋਈ ਹੈ ਤੇ ਇੱਥੇ ਸੱਤ ਜੋੜਿਆਂ ਨੇ ਰਹਿਣਾ ਸ਼ੁਰੂ ਕੀਤਾ ਸੀ ਤੇ ਇਸ ਸਿਲਸਿਲੇ ਵਿੱਚ ਦੁਪਹਿਰ ਨੂੰ ਲੰਚ ਕਰਨ ਲਈ ਇਕੱਠੇ ਹੁੰਦੇ ਨੇ, ਸ਼ਾਮ ਨੂੰ ਡਿਨਰ ਤੇ ਸਵੇਰੇ ਬ੍ਰੇਕਫਾਸਟ। ਦੋ ਰਸੋਈਏ ਨੇ ਜਿਸ ਦੇ ਵਿੱਚ ਸਾਰੇ ਹਾਸਾ ਠੱਠਾ ਕਰਦੇ ਨੇ, ਇੱਕ ਦੂਸਰੇ ਨੂੰ ਜ਼ਿੰਦਗੀ ਦੀਆਂ ਕਹਾਣੀਆਂ ਸੁਣਾਉਂਦੇ ਨੇ। ਕਿਸੇ ਨੂੰ ਕੋਈ ਜਲਦੀ ਨਹੀਂ, ਕੋਈ ਕਾਹਲ ਨਹੀਂ, ਜਿੱਥੇ ਬੈਠ ਕੇ ਆਪਣੀ ਜ਼ਿੰਦਗੀ ਦਾ ਲੁਤਫ ਲੈਂਦੇ ਨੇ। ਸਭ ਤੋਂ ਉਮਰ ਦਰਾਜ ਜੋੜੀ ਇੱਥੇ ਛਿਆਸੀ ਸਾਲ ਦੇ ਪ੍ਰੋਫੈਸਰ ਪਾਲ ਤੇ ਬਿਆਸੀ ਸਾਲ ਦੀ ਉਹਨਾਂ ਦੀ ਪਤਨੀ ਮੈਰੀ ਪਾਲ। ਹਰ ਕੋਈ ਉਹਨਾਂ ਦੀ ਮਦਦ ਲਈ ਤਿਆਰ ਰਹਿੰਦਾ। ਉੱਥੇ ਇੱਕ ਸਿਧਾਂਤ ਹੈ ਕਿ ਆਪਣਾ ਕੰਮ ਖੁਦ ਕਰਨਾ, ਜੋ ਕਮਜ਼ੋਰ ਹੈ ਉਸ ਦੀ ਮਦਦ ਕਰੋ। ਲੰਚ ਤੋਂ ਬਾਅਦ ਸਾਰੇ ਆਪਣੇ ਆਪਣੇ ਕਾਟੇਜ ਦੇ ਵਿੱਚ ਸੌਣ ਲਈ ਚਲੇ ਜਾਂਦੇ ਨੇ। ਥੋੜ੍ਹੀ ਦੇਰ ਬਾਅਦ ਬਾਰਿਸ਼ ਸ਼ੁਰੂ ਹੋ ਗਈ ਹੈ, ਜਿਸ ਦੌਰਾਨ ਸ਼ਾਮ ਨੂੰ ਚਾਰ ਵਜੇ ਫਿਰ ਇਹ ਛਤਰੀਆਂ ਲੈ ਕੇ ਚਾਹ ਪੀਣ ਪਹੁੰਚਦੇ ਨੇ, ਕੁਝ ਸਨੈਕਸ, ਪਕੌੜੇ ਸ਼ਕੌੜੇ, ਗੱਪਸ਼ਪ। ਇਸ ਤੋਂ ਬਾਅਦ ਡੇਢ ਏਕੜ ਦੇ ਵਿੱਚ ਫੈਲੇ ਇਸ ਓਲਡ ਏਜ ਹੋਮ ਦੇ ਵਿੱਚ ਇਹ ਲੋਕ ਸੈਰ ਸਪਾਟਾ ਕਰਦੇ ਨੇ ਤੇ ਉੱਥੇ ਇਹਨਾਂ ਨੇ ਫੁੱਲਾਂ ਵਾਲੇ, ਫਲਾਂ ਵਾਲੇ ਬੂਟੇ ਲਾਏ ਨੇ, ਸਬਜ਼ੀਆਂ ਦੀ ਖੇਤੀ ਵੀ ਕਰਦੇ ਨੇ ਤੇ ਤੁਲਸੀ ਜਾਂ ਹੋਰ ਬੂਟੇ ਲਾਉਂਦੇ ਨੇ ਤੇ ਉਹਨਾਂ ਦਾ ਸੇਵਨ ਕਰਦੇ ਨੇ। ਸੋ ਇਸ ਸੰਬੰਧੀ ਖਾਸ ਕਰਕੇ ਕੁਦਰਤੀ ਖੇਤੀ ਵੀ ਕਰਦੇ ਨੇ ਜਿੰਨਾ ਕੁ ਹੋ ਸਕੇ, ਜਾਣੀ ਇਕੱਲਤਾ ਨੂੰ ਦੂਰ ਕਰਨ ਵਾਸਤੇ ਇਹ ਇੱਕ ਨਵਾਂ ਆਈਡੀਆ ਓਲਡ ਏਜ ਹੋਮ ਦਾ ਕਿ ਪੰਦਰਾਂ ਛੋਟੇ ਛੋਟੇ ਘਰ ਬਣਾ ਕੇ ਉਸ ਨਦੀ ਦੇ ਕਿਨਾਰੇ, ਹਾਲਮ ਲਾਲਮ ਨਦੀ ਦੇ ਕਿਨਾਰੇ ਬਜ਼ੁਰਗਾਂ ਦਾ ਇਕਲਾਪਾ ਦੂਰ ਕਰਨ ਦੇ ਲਈ ਇਹ ਓਲਡ ਏਜ ਹੋਮ ਬਣਾਇਆ ਗਿਆ। ਹਾਲਾਂਕਿ ਇਸ ਦੇ ਖਰਚੇ ਨੇ, ਫੀਸ ਹੈ, ਹਰ ਬੰਦਾ ਨਹੀਂ ਉੱਥੇ ਰਹਿ ਸਕਦਾ, ਪਰ ਕੁਛ ਲੋਕ ਜਿਹੜੇ ਨੇ ਇਹ ਮਹਿਸੂਸ ਕਰਦੇ ਨੇ ਕਿ ਸੰਗਤ ਜਿਸ ਤਰ੍ਹਾਂ ਇੱਕੀ ਵਿਸਵੇ ਮੰਨੀ ਜਾਂਦੀ ਹੈ ਨਾ, ਬੰਦਾ ਬੰਦੇ ਦਾ ਦਾਰੂ ਹੈ, ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ ਤੇ ਕੱਲਾ ਨਾ ਹੋਵੇ ਪੁੱਤ ਜੱਟ ਦਾ। ਇਹਦੇ ਵਾਸਤੇ ਕੁਝ ਜਿਹੜੇ ਸਰਕਾਰੀ ਸੇਵਾਵਾਂ ਨੇ, ਖਾਸ ਕਰਕੇ ਪੁਲਿਸ ਫਰੈਂਡਲੀ ਹੋਵੇ, ਜੁਡੀਸ਼ਲੀ ਫਰੈਂਡਲੀ ਹੋਵੇ, ਤਾਂ ਜ਼ਿੰਦਗੀ ਸੋਹਣੀ ਨਿਕਲ ਜਾਂਦੀ ਹੈ। ਸੋ ਇਸ ਕਰਕੇ ਸਰਕਾਰਾਂ ਇਸ ਦੌਰਾਨ ਇਸੇ ਕਰਕੇ ਬਣਾਈਆਂ ਜਾਂਦੀਆਂ ਨੇ ਕਿ ਉਹ ਲੋਕਾਂ ਦੇ ਪੂਰਕ ਹੋਣ। ਇਸ ਸੰਬੰਧੀ ਸਾਹ ਜਸਵੀਰ ਸਿੰਘ ਯੂ ਐਸ ਏ ਤੋਂ ਜੁੜੇ ਸੀ, ਉਹਨਾਂ ਨੇ ਇੱਕ ਹੱਡਬੀਤੀ ਲਿਖੀ ਹੈ। ਇੱਥੇ ਉਹਨਾਂ ਨੇ ਲਿਖਿਆ, ਕਹਿੰਦੇ ਮੈਂ ਸੱਤ ਸਾਲ ਪਹਿਲਾਂ ਕੈਲੀਫੋਰਨੀਆ ਦੇ ਸਿਟੀ ਫਰਿਜ਼ਨੋ ਦੇ ਵਿੱਚ ਰਹਿੰਦਾ ਸੀ ਤੇ ਸ਼ਾਂਤਾ ਮਾਰੀਆ ਤੋਂ ਲੋਡ ਚੁੱਕਣ ਗਿਆ, ਟਰੱਕਿੰਗ ਕਰਦੇ ਨੇ, ਜੋ ਸਾਡੇ ਸਿਟੀ ਫਰਿਜ਼ਨੋ ਤੋਂ ਇੱਕ ਸੌ ਸੱਤਰ ਮੀਲ ਦੀ ਦੂਰੀ ਤੇ ਹੈ। ਮੈਂ ਸ਼ਾਮ ਨੂੰ ਲੋਡ ਚੁੱਕਣ ਤੋਂ ਬਾਅਦ ਜਦੋਂ ਵਾਪਸ ਮੁੜਨ ਲੱਗਿਆ ਤਾਂ ਮੇਰੇ ਟਰੱਕ ਦਾ ਜੀ ਪੀ ਐਸ ਸਿਸਟਮ ਖਰਾਬ ਹੋ ਗਿਆ। ਮੈਂ ਬਦਲਵਾਂ ਪ੍ਰਬੰਧ ਕਰਕੇ ਆਪਣੇ ਸਿਟੀ ਦੀ ਲੋਕੇਸ਼ਨ ਆਪਣੇ ਫੋਨ 'ਚ ਪਾ ਲਈ ਤਾਂ ਜੋ ਸਹੀ ਰਸਤਾ ਲੱਭ ਸਕਾਂ।
ਤੇ ਮੈਨੂੰ ਫੋਨ ਵਾਲੇ ਸਿਸਟਮ ਨੇ ਇੱਕ ਲਿੰਕ ਰੋਡ 'ਤੇ ਪਾ ਦਿੱਤਾ, ਕਿਉਂਕਿ ਮੈਂ ਇੱਥੇ ਨਵਾਂ ਡਰਾਈਵਰ ਸੀ, ਦੂਸਰਾ ਗਿਆ ਵੀ ਪਹਿਲੀ ਵਾਰੀ ਸੰਤਾ ਮਾਰੀਆ ਸੀਗਾ, ਤੀਜਾ ਟਰੱਕ ਦੇ ਵਿੱਚ ਵੀ ਕੁਝ ਸਮੱਸਿਆ ਸੀ ਜੋ ਚੰਗੀ ਤਰ੍ਹਾਂ ਮੋਸ਼ਨ ਨਹੀਂ ਸੀ ਫੜ ਰਿਹਾ। ਸੋ ਇੱਕ ਪੰਜਾਬੀ ਕਹਾਵਤ ਹੈ ਕਿ ਇੱਕ ਕੰਬਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਜਦੋਂ ਮੈਂ ਉਸ ਮੇਨ ਰੋਡ ਦੀ ਬਜਾਏ ਲਿੰਕ ਰੋਡ 'ਤੇ ਜਾ ਰਿਹਾ ਸਾਂ ਤਾਂ ਲਿੰਕ ਰੋਡ ਦਾ ਜਿਹੜਾ ਰਸਤਾ ਸੀ ਉਹ ਪਹਾੜੀ ਰਸਤਾ ਸੀ, ਪਹਾੜੀ ਕਾਫੀ ਚੜ੍ਹਾਈ 'ਤੇ ਸੀ, ਟਰੱਕ ਮੋਸ਼ਨ ਨਹੀਂ ਸੀ ਫੜਦਾ, ਰਸਤਾ ਨਵਾਂ ਸੀ, ਤੰਗ ਸੀ। ਤਕਰੀਬਨ ਵੀਹ ਬਾਈ ਮੀਲ ਤੋਂ ਬਾਅਦ ਵਧੀਆ ਰਾਹ ਆ ਜਾਣਾ ਸੀ, ਪਰ ਇਹ ਰੋਡ ਪੱਧਰਾ ਆਉਣ ਤੋਂ ਪਹਿਲਾਂ ਮੇਰੇ ਟਰੱਕ ਦੀ ਪਿਕਅਪ ਨਹੀਂ ਸੀ ਬਣ ਰਹੀ, ਮੋਸ਼ਨ ਨਹੀਂ ਸੀ ਬਣ ਰਿਹਾ, ਨਵੀਂ ਡਰਾਈਵਰੀ ਸੀ, ਸੋ ਰਿਸਕੀ ਸੀ, ਪਹਾੜੀ ਏਰੀਆ ਸੀ, ਹੌਸਲਾ ਨਾ ਬਣੇ। ਫਿਰ ਉਸ ਰਸਤੇ ਤੋਂ ਵਾਪਸ ਮੁੜਨ ਦਾ, ਯੂ ਟਰਨ ਮਾਰਨ ਦਾ ਵੀ ਕੋਈ ਨਹੀਂ ਸੀ, ਕਿਉਂਕਿ ਟਰੱਕ ਵੱਡੇ ਨੇ, ਯੂ ਟਰਨ ਵੀ ਨਹੀਂ ਸੀ ਲਿਆ ਜਾ ਸਕਦਾ। ਸੋ ਮੈਂ ਫੈਸਲਾ ਕੀਤਾ ਕਿ ਕਿਉਂ ਨਾ ਮੈਂ ਪੁਲਿਸ ਨੂੰ ਕਾਲ ਕਰਾਂ, ਉਹ ਮੇਰੀ ਮਦਦ ਕਰੇ। ਸੋ ਪੰਜਾਬ ਰਹਿੰਦੇ ਮੈਂ ਕਈ ਵਾਰੀ ਸੁਣਿਆ ਸੀ ਕਿ ਅਮਰੀਕਾ ਦੀ ਪੁਲਿਸ ਬਹੁਤ ਵਧੀਆ। ਸਰ ਜਸਵੀਰ ਸਿੰਘ ਲਿਖਦੇ ਨੇ, ਕਹਿੰਦੇ ਜਦੋਂ ਮੈਂ ਫਿਰ ਹੈਲਪ ਲਈ ਪੁਲਿਸ ਨੂੰ ਕਾਲ ਕੀਤੀ ਤਾਂ ਚਾਰ ਕੁ ਮਿੰਟ ਬਾਅਦ ਹੀ ਪੁਲਿਸ ਦੀਆਂ ਦੋ ਗੱਡੀਆਂ ਆ ਗਈਆਂ ਹੂਟਰ ਮਾਰਦੀਆਂ, ਤੇ ਉਹਨਾਂ ਨੇ ਬੜੀ ਹਲੀਮੀ ਨਾਲ ਮੇਰੀ ਸਮੱਸਿਆ ਨੂੰ ਜਾਣਿਆ। ਮੈਨੂੰ ਪੁੱਛਿਆ ਕਿ ਕੀ ਤਕਲੀਫ ਹੈ। ਫਿਰ ਉਹਨਾਂ ਨੇ ਆਖਿਆ ਕਿ ਮਿਸਟਰ ਸਿੰਘ, ਤੂੰ ਇਸ ਰੋਡ 'ਤੇ ਜਾ ਸਕਦਾ, ਪਰ ਥੋੜ੍ਹਾ ਧਿਆਨ ਨਾਲ ਜਾਈਂ। ਸੋ ਮੈਂ ਪੁਲਿਸ ਵਾਲਿਆਂ ਨੂੰ ਆਪਣੇ ਟਰੱਕ ਦੀ ਮਜਬੂਰੀ ਦੱਸੀ ਕਿ ਮੋਸ਼ਨ ਨਹੀਂ ਫੜਦਾ। ਸੋ ਮੈਂ ਬੇਨਤੀ ਕੀਤੀ ਕਿ ਤੁਸੀਂ ਮੇਰੇ ਟਰੱਕ ਨੂੰ ਐਸਕੌਰਟ ਕਰਕੇ ਪਾਇਲਟ ਲਾ ਕੇ ਵੀਹ ਕੁ ਮੀਲ ਮੈਨੂੰ ਛੱਡ ਸਕਦੇ ਹੋ, ਤਾਂ ਜੋ ਮੈਨੂੰ ਥੋੜ੍ਹੀ ਜਿਹੀ ਅੱਗੇ ਆਉਂਦੇ ਵਹੀਕਲ ਮੈਨੂੰ ਸਾਈਡ ਦੇਈ ਜਾਣ, ਮੈਂ ਆਪਣਾ ਗੇਅਰ ਨਾ ਬਦਲਾਂ। ਅਤੇ ਇਸ ਸਿਲਸਿਲੇ ਵਿੱਚ ਉਹਨਾਂ ਨੇ ਮੇਰੀ ਮਦਦ ਕਰਨ ਲਈ ਹੁੰਗਾਰਾ ਭਰਿਆ। ਉਹਨਾਂ 'ਚੋਂ ਇੱਕ ਪੁਲਿਸ ਵਾਲੇ ਨੇ ਇੱਕ ਗੱਡੀ ਮੇਰੇ ਅੱਗੇ ਲਾ ਲਈ ਅਤੇ ਇੱਕ ਨੇ ਮੇਰੇ ਪਿੱਛੇ ਲਾ ਲਈ। ਉਹ ਮੈਨੂੰ ਐਸਕੌਰਟ ਕਰਨ ਲੱਗੇ ਤਾਂ ਜੋ ਮੈਨੂੰ ਆਪਣੇ ਵਾਹਨ ਨੂੰ ਕ੍ਰੋਸ ਕਰਨ ਲੱਗਿਆਂ ਕੋਈ ਦਿੱਕਤ ਨਾ ਆਵੇ। ਪਰ ਜਿਉਂ-ਜਿਉਂ ਟਰੱਕ ਪਹਾੜੀ ਚੜ੍ਹਾਈ ਚੜ੍ਹ ਰਿਹਾ ਸੀ ਅਤੇ ਮੈਨੂੰ ਕਾਫੀ ਦਿੱਕਤ ਸੀਗੀ, ਅਤੇ ਇਸ ਕਰਕੇ ਚਲੋ ਐਸਕੌਰਟ ਕਰਦੇ ਸੀ, ਮੇਰਾ ਮੋਸ਼ਨ ਨਹੀਂ ਸੀ ਟੁੱਟਦਾ ਗੱਡੀ ਦਾ, ਅਤੇ ਮੈਂ ਆਰਾਮ ਦੇ ਨਾਲ ਉਹ ਪਹਾੜੀ ਰਸਤਾ ਪਾਰ ਕਰ ਲਿਆ। ਅਤੇ ਫਿਰ ਮੈਨੂੰ ਇਹ ਸੀ ਕਿ ਚਲੋ ਜੇ ਕੋਈ ਦਿੱਕਤ ਆ ਗਈ ਗੱਡੀ ਨੂੰ ਤਾਂ ਇਹ ਦੋ ਗੱਡੀਆਂ ਨੇ ਮੈਨੂੰ ਰਾਹਤ ਦੇਣਗੀਆਂ, ਐਕਸੀਡੈਂਟ ਤੋਂ ਬਚਾਅ ਰਹੇਗਾ। ਸੋ ਜਿਸ ਤਰ੍ਹਾਂ ਪੰਜਾਬ ਦਾ ਇੱਕ ਮੰਤਰੀ ਜਾਂਦਾ ਕਿ ਇੱਕ ਗੱਡੀ ਐਸਕੌਰਟ ਦੀ ਅੱਗੇ ਅਤੇ ਇੱਕ ਪਿੱਛੇ, ਉਸ ਤਰ੍ਹਾਂ ਮੈਂ ਜਾ ਰਿਹਾ ਸੀ। ਸੋਚ ਰਿਹਾ ਸੀ ਕਿ ਯਾਰ ਕਿੱਡਾ ਵਧੀਆ ਸਿਸਟਮ ਹੈ ਇਹਨਾਂ ਲੋਕਾਂ ਦਾ, ਬੰਦਾ ਬੰਦੇ ਦੀ ਜਾਂ ਬੰਦੇ ਦੀ ਸਰਕਾਰ ਕਿਵੇਂ ਹੈਲਪ ਕਰਦੀ ਹੈ। ਕੁਝ ਮੀਲਾਂ ਤੋਂ ਬਾਅਦ ਜਦੋਂ ਰਸਤਾ ਪੱਧਰਾ ਆ ਗਿਆ, ਪਹਾੜੀ ਨਿਕਲ ਗਈ, ਤਾਂ ਮੇਰੀ ਗੱਡੀ ਥੋੜ੍ਹਾ ਜਿਹਾ ਸਮੂਥ ਚੱਲਣ ਲੱਗੀ। ਅਤੇ ਜਿਸ ਦੌਰਾਨ ਮੈਂ ਟਰੱਕ ਸਾਈਡ 'ਤੇ ਲਾ ਕੇ ਦੋਵੇਂ ਪੁਲਿਸ ਵਾਲਿਆਂ ਨੂੰ ਧੰਨਵਾਦ ਕਰਦਿਆਂ ਆਖਿਆ ਕਿ ਤੁਸੀਂ ਹੁਣ ਚਲੇ ਜਾਓ, ਮੈਂ ਸੇਫ ਰੋਡ 'ਤੇ ਆ ਗਿਆ, ਮੈਂ ਪਹੁੰਚ ਜਾਵਾਂਗਾ। ਪਰ ਮੈਨੂੰ ਉਹਨਾਂ ਦਾ ਧੰਨਵਾਦ ਕਰਨ ਲਈ ਲੋੜੀਂਦੇ ਸ਼ਬਦ ਵੀ ਨਹੀਂ ਸੀ ਲੱਭ ਰਹੇ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਤੁਹਾਡੇ ਨਾਲ ਕੌਫੀ ਦਾ ਕੱਪ ਸਾਂਝਾ ਕਰਨਾ ਚਾਹੁੰਦਾ, ਤਾਂ ਉਹਨਾਂ ਨੇ ਬੜੀ ਹਲੀਮੀ ਅਤੇ ਨਿਮਰਤਾ ਨਾਲ ਸਮਾਂ ਘੱਟ ਹੋਣ ਦੀ ਮਜਬੂਰੀ ਦੱਸ ਕੇ ਮੈਨੂੰ ਫਿਰ ਮਿਲਣ ਦੀ ਆਸ ਦੇ ਨਾਲ ਸੀ ਐਫ ਕਰਕੇ ਚਲੇ ਗਏ। ਜਦੋਂ ਉਹ ਪੁਲਿਸ ਮੁਲਾਜ਼ਮ ਵਾਪਸ ਜਾ ਰਹੇ ਸਨ ਤੇ ਮੇਰੇ ਦਿਲ 'ਚ ਉਹਨਾਂ ਪ੍ਰਤੀ ਅਤੇ ਇਸ ਮੁਲਕ ਪ੍ਰਤੀ ਪ੍ਰਤੀ ਸਤਿਕਾਰ ਵੱਧਦਾ ਗਿਆ ਕਿ ਕਿਵੇਂ ਮੁਸ਼ਕਲ ਦੇ ਸਮੇਂ ਸਰਕਾਰਾਂ ਨਾਲ ਸੰਬੰਧਿਤ ਇਹ ਅਥਾਰਟੀਜ਼ ਕਿੰਨੀ ਮਦਦ ਕਰਦੀਆਂ ਨੇ। ਇਹ ਹੁਣ ਭਾਵੇਂ ਮੇਰਾ ਮਸਲਾ ਹੱਲ ਹੋ ਗਿਆ, ਪਰ ਇੱਕ ਮਸਲਾ ਰਹਿ ਗਿਆ ਕਿ ਕਾਸ਼ ਮੇਰੇ ਭਾਰਤ ਦੀ ਪੁਲਿਸ ਵੀ ਅਜਿਹੀ ਹੋਵੇ। ਇਹ ਸਵਾਲ ਮੈਨੂੰ ਵਾਰ-ਵਾਰ ਤੰਗ ਕਰਦਾ ਹੈ। ਇਸੇ ਦੌਰਾਨ ਮੈਂ ਫਰਿਜ਼ਨੋ ਪਹੁੰਚ ਗਿਆ ਤੇ ਆਪਣੇ ਸਿਸਟਮ ਦਾ ਤੇ ਅਮਰੀਕਾ ਦੇ ਸਿਸਟਮ ਦਾ ਤੁਲਨਾਤਮਕ ਅਧਿਐਨ ਕਰਦਾ ਗਿਆ। ਇਹ ਹੈ ਸਾਹ ਜਸਵੀਰ ਸਿੰਘ, ਜਿਨ੍ਹਾਂ ਦਾ ਪਿੰਡ ਕਰਤਾਰਪੁਰਾ ਮੋਹਾਲੀ ਪੰਜਾਬ ਦੇ ਲਾਗੇ, ਜਿੱਥੇ ਆ ਪਹਾੜੀ ਪਿੰਡ ਨੇ ਬਹੁਤ ਸੋਹਣੇ, ਅਮੀਰਾਂ ਦੇ ਫਾਰਮ ਹਾਊਸ ਨੇ, ਬੜਾ ਰਮਣੀਕ ਇਲਾਕਾ ਇਹਨਾਂ ਦਾ, ਆ ਸਿਉਂਕ ਪਿੰਡ ਵਗੈਰਾ, ਉੱਥੋਂ ਦੇ ਰਹਿਣ ਬਾਈ ਜੀ ਜਸਵੀਰ ਸਿੰਘ, ਜਿਨ੍ਹਾਂ ਨੇ ਆਪਣੀ ਹੱਡ ਬੀਤੀ ਲਿਖੀ ਹੈ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਲਈ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਇਸੇ ਹੀ ਨੰਬਰ ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ। ਇਸੇ ਹੀ ਨੰਬਰ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾ ਸਕਦੇ ਹੋ। ਪ੍ਰੋਗਰਾਮ ਚੰਗਾ ਲੱਗਦਾ ਲਾਈਕ ਤੇ ਸ਼ੇਅਰ ਜ਼ਰੂਰ ਦਬਾ ਦਿਆ ਕਰੋ।